ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਹੋਪ ਸੋ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਜਾ ਰਹੇ ਸੀਗੇ guruduwara adisarsahib, ਜਿਹੜਾ ਕਿ ਪਿੰਡ ਹੰਡਿਆਇਆ ਵਿਖੇ ਧੌਲੀ ਪਿੰਡ ਦੀ ਜੂਹ 'ਤੇ ਸਥਿਤ ਹੈਗਾ। ਅਤੇ ਇੱਥੇ ਬਹੁਤ ਜਿਹੜੀਆਂ ਸੰਗਤਾਂ ਦੀ ਜਿਹੜੀ ਸ਼ਰਧਾ ਜੁੜੀ ਹੋਈ ਆ। ਕਿਹਾ ਜਾਂਦਾ ਕਿ ਪਾਤਸ਼ਾਹੀ ਨੌਵੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਇੱਥੇ ਆਏ ਸੀਗੇ ਅਤੇ ਉਹਨਾਂ ਦਾ ਜਿਹੜਾ ਘੋੜਾ ਸੀਗਾ ਉਹ ਅੜੀ ਪੈ ਗਿਆ ਸੀਗਾ, ਕਿਉਂਕਿ ਅੱਗੇ ਮੁਸਲਮਾਨ ਜ਼ਿਮੀਂਦਾਰਾਂ ਦਾ ਤੰਬਾਕੂ ਦਾ ਖੇਤ ਸੀਗਾ। ਅਤੇ ਉਸ ਟਾਈਮ ਗੁਰੂ ਸਾਹਿਬ ਜੀ ਨੇ ਬਚਨ ਕੀਤੇ ਸੀ ਵੀ ਜਿਹੜੇ ਇਹ ਸਿੱਖ ਇਹ ਨੇਗੇ, ਇਹ ਵੀ ਗੁਰੂ ਦੇ ਸਿੱਖ ਹੋਇਆ ਕਰਨਗੇ ਅਤੇ ਸੇਵਾ ਕਰਿਆ ਕਰਨਗੇ। ਅਤੇ ਗੁਰੂ ਸਾਹਿਬ ਨੇ ਇਹ ਵੀ ਬਚਨ ਕੀਤੇ ਸੀ ਕਿ ਜੋ ਵੀ ਇੱਥੇ ਸੱਚੀ ਸ਼ਰਧਾ ਭਾਵਨਾ ਦੇ ਨਾਲ ਆਵੇਗਾ, ਉਹਨਾਂ ਦੇ ਜਿਹੜੇ ਵੀ ਅੜੇ ਕੰਮ ਨੇ ਉਹ ਪੂਰੇ ਹੋਣਗੇ ਅਤੇ ਉਹਨਾਂ ਦੀ ਹਰੇਕ ਜਿਹੜੀ ਮਨ ਦੀ ਮੁਰਾਦ ਆ ਉਹ ਪੂਰੀ ਹੋਵੇਗੀ। ਅਤੇ ਇੱਥੇ ਬਹੁਤ ਸੰਗਤਾਂ ਦਾ ਵਿਸ਼ਵਾਸ ਜੁੜਿਆ, ਬਹੁਤ ਸੰਗਤਾਂ ਦੀਆਂ ਮਨ ਦੀਆਂ ਮੁਰਾਦਾਂ ਨੇ ਜਿਹੜੀਆਂ ਪੂਰੀਆਂ ਹੋਈਆਂ ਨੇ। ਅਤੇ ਮੇਰਾ ਇਹ ਪਰਸਨਲ ਐਕਸਪੀਰੀਅੰਸ ਵੀ ਹੈਗਾ ਗਾ, ਮੇਰੀਆਂ ਵੀ ਗੁਰੂ ਮਹਾਰਾਜ ਜੀ ਨੇ ਮਨ ਦੀਆਂ ਮੁਰਾਦਾਂ ਨੇ ਜਿਹੜੀਆਂ ਪੂਰੀਆਂ ਕੀਤੀਆਂ ਨੇ। ਮੇਰੀ ਇੱਥੇ ਬਹੁਤ ਸ਼ਰਧਾ ਜੁੜੀ ਹੋਈ ਆ ਅਤੇ ਮੈਂ ਆਪਦੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੀ ਹਾਂ ਜਿਹੜਾ ਗੁਰੂ ਮਹਾਰਾਜ ਜੀ ਨੇ ਆਪਦੇ ਇੰਨਾ ਨੇੜੇ ਰੱਖਿਆ ਗਾ। ਅਤੇ ਵਾਹਿਗੁਰੂ ਜੀ ਸਭ 'ਤੇ ਆਪਣੀ ਕਿਰਪਾ ਰੱਖਣ ਮਹਾਰਾਜ ਜੀ। ਅਤੇ ਮੈਂ ਤੁਹਾਨੂੰ ਵੀ ਇਹੀ ਕਹਿੰਦੀ ਹਾਂ ਵੀ ਤੁਸੀਂ ਇੱਕ ਵਾਰ ਇਸ ਗੁਰੂ ਘਰ ਜ਼ਰੂਰ ਆਓ ਅਤੇ ਆਪਦੀਆਂ ਮਨ ਦੀਆਂ ਜਿਹੜੀਆਂ ਮੁਰਾਦਾਂ ਨੇ, ਮੰਨਤਾਂ ਨੇ, ਉਹ ਇੱਥੇ ਗੁਰੂ ਮਹਾਰਾਜ ਜੀ ਅੱਗੇ ਅਰਦਾਸ ਕਰਕੇ ਜਾਓ। ਮਹਾਰਾਜ ਜੀ ਤੁਹਾਡੀ ਹਰੇਕ ਜਿਹੜੀ ਮਨ ਦੀ ਇੱਛਾ ਉਹ ਪੂਰੀ ਕਰਨਗੇ। ਕਹਿੰਦੇ ਹੁੰਦੇ ਆ ਰੱਬ ਤਾਂ ਹਰੇਕ ਜਗ੍ਹਾ ਹੀ ਮੌਜੂਦ ਹੁੰਦਾ ਗਾ, ਇਹ ਨਹੀਂ ਹੈਗਾ ਵੀ ਇੱਥੇ ਹੀ ਆ, ਰੱਬ ਤਾਂ ਹਰ ਜਗ੍ਹਾ ਮੌਜੂਦ ਆ ਜਿੱਥੇ ਸ਼ਰਧਾ ਗੀ, ਹੈ ਨਾ। ਪਰ ਇੱਕ ਮਨ ਦਾ ਜਿਹੜਾ ਵਿਸ਼ਵਾਸ ਜੁੜਿਆ ਹੁੰਦਾ ਗਾ, ਬਸ ਮੈਂ ਉਹ ਆਪਦਾ ਤੁਹਾਡੇ ਨਾਲ ਸਾਂਝਾ ਕੀਤਾ ਗਾ। ਅਤੇ ਮੇਰਾ ਹੁਣ ਦੇਖੋ ਇਹ ਵੀ ਵਿਸ਼ਵਾਸ ਆ, ਹੁਣ ਚੰਗੀ ਤਰ੍ਹਾਂ ਤੁਰਨ ਨਹੀਂ ਲੱਗਿਆ ਅਤੇ ਮੇਰਾ ਦਿਲ, ਸਾਡਾ ਦਿਲ ਇਹ ਕਹਿੰਦਾ ਆ ਵੀ ਸਾਡਾ ਬੱਚਾ ਇੱਥੇ ਅਸੀਂ ਇਹਨੂੰ ਤੋਰਾਂਗੇ ਅਤੇ ਵਧੀਆ ਸਾਡਾ ਬੱਚਾ ਬਾਬਾ ਜੀ ਜਲਦੀ ਤੁਰਨ ਲਾ ਦੇਣਗੇ। ਅਤੇ ਤੁਹਾਨੂੰ ਵੀ ਇਹੀ ਕਹਿਣਾ ਗਾ ਵੀ ਤੁਸੀਂ ਵੀ ਇੱਥੇ ਆਓ। ਸੰਗਤਾਂ ਦਾ ਬਹੁਤ ਜਿਹੜਾ ਯਕੀਨ ਆ ਉਹ ਜੁੜਿਆ ਹੋਇਆ ਗਾ। ਅਤੇ ਅੰਦਰ ਆਪਾਂ ਚਲੇ ਗਏ ਸੀਗੇ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕਣ, ਅਤੇ ਆਪਾਂ ਟੇਕਿਆ ਮੱਥਾ ਅਤੇ ਕੁਛ ਟਾਈਮ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਆਪਾਂ, ਮਹਾਰਾਜ ਜੀ ਅੱਗੇ ਅਰਦਾਸ ਕੀਤੀ ਵੀ ਅਤੇ ਸਰਬੱਤ ਦਾ ਭਲਾ ਮੰਗਿਆ। ਉਹ ਕਹਿੰਦੇ ਹੁੰਦੇ ਆ ਨਾ, ਜੇ ਆਪਾਂ ਸਭ ਦਾ ਭਲਾ ਮੰਗਾਂਗੇ, ਕਿਸੇ ਦਾ ਭਲਾ ਮੰਗਾਂਗੇ, ਤਾਂ ਵਾਹਿਗੁਰੂ ਜੀ ਆਪਣਾ ਭਲਾ ਤਾਂ ਆਪਣੇ ਆਪ ਕਰ ਦੇਣਗੇ। ਆਪਾਂ ਨੂੰ ਲੋੜ ਨਹੀਂ ਪੈਣੀ ਆਪਦੇ ਲਈ ਕੁਛ ਮੰਗਣ ਦੀ। ਤੁਸੀਂ ਸਭ ਦਾ ਭਲਾ ਕਰੋਗੇ, ਸਭ ਬਾਰੇ ਚੰਗਾ ਸੋਚੋਗੇ, ਤਾਂ ਵਾਹਿਗੁਰੂ ਜੀ ਤੁਹਾਡਾ ਭਲਾ ਤਾਂ ਆਪ ਹੀ ਕਰ ਦੇਣਗੇ। ਤਾਂ ਕਹਿੰਦੇ ਹੁੰਦੇ ਆਪਣਾ ਸੋਚਣ ਨੂੰ ਤਾਂ ਵਾਹਿਗੁਰੂ ਆਪ ਬੈਠਾ ਗਾ। ਇਸ ਲਈ ਕਦੇ ਵੀ ਕਿਸੇ ਦਾ ਮਾੜਾ ਨਾ ਕਰੋ, ਹਮੇਸ਼ਾ ਚੰਗਾ ਕਰੋ। ਵਾਹਿਗੁਰੂ ਤੋਂ ਡਰੋ, ਰੱਬ ਤੋਂ ਡਰੋ, ਠੀਕ ਹੈ, ਕਿਉਂਕਿ ਵਾਹਿਗੁਰੂ ਸਭ ਦੇਖਦਾ ਗਾ, ਆਪਣੇ ਮਨਾਂ ਦੇ ਵਿੱਚ ਕੀ ਆ ਅਤੇ ਆਪਣੇ ਮੁੱਖ 'ਤੇ ਕੀ ਆ, ਅਤੇ ਵਾਹਿਗੁਰੂ ਨੂੰ ਸਭ ਪਤਾ। ਆਪਾਂ ਬੰਦੇ ਤੋਂ ਲੁਕੋ ਲਾਂਗੇ ਅਤੇ ਵਾਹਿਗੁਰੂ ਤੋਂ ਨਹੀਂ ਲੁਕੋ ਸਕਦੇ ਹੈਗੇ।